ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਕੱਲ੍ਹ ਹੀ ਆਪਾਂ ਆਪਣੇ ਟਰੈਕਟਰ ਦੇ ਵਿੱਚ ਜਿਹੜਾ coolant ਉਹ ਚੇਂਜ ਕੀਤਾ ਸੀ, ਤਾਂ ਆਪਾਂ ਸੋਚਿਆ ਵੀ ਕਿਸਾਨ ਵੀਰਾਂ ਤੱਕ ਜਿਹੜੀ ਜਾਣਕਾਰੀ ਸ਼ੇਅਰ ਕਰੀਏ ਵੀ coolant ਆਪਾਂ ਨੂੰ ਕਦੋਂ ਬਦਲਣਾ ਚਾਹੀਦਾ ਹੈ, ਕਿਵੇਂ ਪਤਾ ਲੱਗੇ ਵੀ ਇਹ coolant ਜਿਹੜਾ ਖਰਾਬ ਹੋ ਚੁੱਕਾ ਹੈ ਅਤੇ coolant ਦਾ ਕੀ ਰੇਟ ਪੈਂਦਾ ਅਤੇ ਕਿੰਨੇ ਲੀਟਰ ਆਪਾਂ ਨੂੰ ਟਰੈਕਟਰ ਦੇ ਵਿੱਚ coolant ਪਾਉਣਾ ਚਾਹੀਦਾ। ਰੈਡੀਏਟਰ ਦੇ ਵਿੱਚ coolant ਪਾਉਣ ਦਾ ਬਿਲਕੁਲ ਸਹੀ ਤਰੀਕਾ ਕੀ ਆ, ਪੂਰੀ ਗੱਲਬਾਤ ਕਰਦੇ ਹਾਂ। ਜਿਹੜੇ ਭਰਾ ਚੈਨਲ 'ਤੇ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲ ਲੱਗੇ ਬੈਲ ਆਈਕਨ ਜ਼ਰੂਰ ਦਬਾ ਲਿਓ ਤਾਂ ਕਿ ਹਰ ਪ੍ਰਕਾਰ ਦੀ ਵੀਡੀਓ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ। ਜੇਕਰ ਤੁਸੀਂ ਵੀਡੀਓ ਵੀਡੀਓ ਪੇਜ 'ਤੇ ਦੇਖ ਰਹੇ ਤੇ ਆਪਣੇ ਪੇਜ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਿਓ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਵੀ ਆਪਣੇ ਭਰਾਵਾਂ ਤੱਕ ਜਾਣਕਾਰੀ ਪਹੁੰਚ ਜਾਵੇ। ਸੋ ਹੁਣ ਕਿਸਾਨ ਭਰਾਵੋ, ਜਿਵੇਂ ਤੁਸੀਂ ਸਕਰੀਨ 'ਤੇ ਵੀ ਕੱਲ੍ਹ ਹੀ ਆਪਾਂ ਆਪਣੇ ਟਰੈਕਟਰ ਦਾ ਜਿਹੜਾ coolant ਚੇਂਜ ਕੀਤਾ ਸੀ ਅਤੇ ਹਰ ਇੱਕ ਕਿਸਾਨ ਵੀ ਜਿਹੜਾ ਖੇਤੀਬਾੜੀ ਕਰਦਾ, ਆਪੋ ਆਪਣੇ ਜਿਹੜਾ ਜ਼ਰੂਰਤ ਦੇ ਮੁਤਾਬਕ ਕਿਸਾਨ ਵੀਰਾਂ ਨੇ ਜਿਹੜੇ ਟਰੈਕਟਰ ਰੱਖੇ ਹੋਏ ਆ, ਤਾਂ coolant ਆਪਣੇ ਕਿੰਨਾ ਫਾਇਦੇਮੰਦ, ਕਿਉਂਕਿ ਜੇਕਰ ਆਪਾਂ ਟਰੈਕਟਰ ਦੇ coolant ਨਹੀਂ ਪਾਉਂਦੇ, ਆਪਣਾ ਰੈਡੀਏਟਰ ਜਾਂ ਫਿਰ ਆਪਣੇ ਟਰੈਕਟਰ ਦਾ ਹੈੱਡ ਇੰਜਣ, ਉਹਦੀ ਲਾਈਫ ਜਿਹੜੀ ਘੱਟਦੀ ਆ, ਉਹਦੇ ਵਿੱਚ ਜੰਗ ਲੱਗ ਜਾਂਦਾ ਅਤੇ ਜਿਹਦੇ ਕਰਕੇ ਕਈ ਵਾਰ ਆਪਣਾ ਟਰੈਕਟਰ ਜਿਹੜਾ ਓਵਰਹੀਟ ਹੋ ਜਾਂਦਾ ਅਤੇ ਫਿਰ ਆਪਾਂ ਨੂੰ ਜਿਹੜਾ ਖਰਚਾ ਕਾਫੀ ਜ਼ਿਆਦਾ ਟਰੈਕਟਰ 'ਤੇ ਕਰਨਾ ਪੈਂਦਾ। ਤਾਂ ਇਸ ਤੋਂ ਬਚਾਉਣ ਵਾਸਤੇ ਜਿਹੜਾ coolant ਆਪਾਂ ਨੂੰ ਟਰੈਕਟਰ ਦੇ ਵਿੱਚ ਪਾਉਣਾ ਚਾਹੀਦਾ, ਕੋਈ ਬਹੁਤ ਹੀ ਮਹਿੰਗੀ ਚੀਜ਼ ਨਹੀਂ। ਜੇਕਰ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਦੋ ਸੌ ਤਰੇਹਠ ਰੁਪਏ ਦੀ ਐਮ ਆਰ ਪੀ ਆ, ਪਰ ਜਿਹੜਾ ਆਪਾਂ ਨੂੰ ਇਹ ਡੇਢ ਕੁ ਸੌ ਰੁਪਏ ਦਾ ਗੁਡੀਅਰ ਦਾ ਪਿਆ ਸੀ ਆਪਾਂ ਨੂੰ, ਯਾਨੀ ਕਿ ਇੱਕ ਸੌ ਪੰਜਾਹ ਰੁਪਏ ਦਾ ਇੱਕ ਲੀਟਰ ਪਿਆ ਸੀ, ਤਾਂ ਇਹ ਆਪਾਂ ਕੱਲ੍ਹ ਜਿਹੜਾ ਆਪਣੇ ਟਰੈਕਟਰ ਦੇ ਵਿੱਚ ਚੇਂਜ ਕੀਤਾ। ਸੋ ਹੁਣ ਕਿਵੇਂ ਪਤਾ ਲੱਗਿਆ ਆਪਣੇ ਟਰੈਕਟਰ ਦਾ ਜਿਹੜਾ coolant ਖਰਾਬ ਹੋ ਚੁੱਕਾ? ਤਾਂ ਉਹਦਾ ਸਿੱਧਾ ਸਿੱਧਾ ਕਿਸਾਨੋਂ ਆਪਾਂ ਜਿਹੜਾ ਟਰੈਕਟਰ, ਜਦੋਂ ਆਪਣਾ ਟਰੈਕਟਰ ਠੰਡਾ ਹੈ ਉਦੋਂ ਆਪਾਂ ਰੈਡੀਏਟਰ ਦਾ ਢੱਕਣ ਖੋਲ੍ਹ ਕੇ ਦੇਖਣਾ, ਕਿਉਂਕਿ ਗਰਮ ਗਰਮ 'ਤੇ ਆਪਾਂ ਢੱਕਣ ਨਹੀਂ ਖੋਲ੍ਹਣਾ, ਉਹਦੇ ਵਿੱਚ ਗੈਸ ਬਣੀ ਹੁੰਦੀ ਅਤੇ ਇੱਕ ਜਿਹੜਾ ਪਾਣੀ ਹੁੰਦਾ ਉਹਦਾ ਟੈਂਪਰੇਚਰ ਕਾਫੀ ਜ਼ਿਆਦਾ ਹੋਇਆ ਹੁੰਦਾ, ਤਾਂ ਉਹਦੇ ਨਾਲ ਆਪਣਾ ਹੱਥ ਸੜ ਸਕਦਾ। ਤਾਂ ਜੇਕਰ ਤੁਹਾਨੂੰ ਲੱਗਦਾ ਬਈ ਹਲਦੀ ਵਰਗਾ ਆਪਣਾ, ਜਿਵੇਂ ਕਿ ਆਹ ਆਪਣੇ ਇੱਥੇ ਨਟ ਲੱਗਾ, ਇੱਥੋਂ ਆਪਣੇ ਟਰੈਕਟਰ ਦਾ ਆਪਾਂ ਜਿਹੜਾ ਕਈ ਕਈਆਂ ਦੇ ਹੋਰ ਤਰੀਕੇ ਨਾਲ ਵੀ ਹੋ ਸਕਦਾ, ਪਰ ਆਪਣੇ ਇੱਥੋਂ ਆਹ ਪਾਈਪ ਨੂੰ ਖੋਲ੍ਹ ਕੇ ਜਿਹੜਾ ਆਪਾਂ ਰੈਡੀਏਟਰ ਦਾ ਪੂਰਾ ਪਾਣੀ ਬਾਹਰ ਕੱਢ ਸਕਦੇ ਹਾਂ। ਸੋ ਰੈਡੀਏਟਰ ਦਾ ਜਿਹੜਾ ਆਪਾਂ ਗੱਲ ਕਰਦੇ ਵੀ coolant ਖਰਾਬ ਹੋ ਚੁੱਕਾ, ਤਾਂ ਜਦੋਂ coolant ਖਰਾਬ ਹੋ ਜਾਂਦਾ ਉਹਦਾ ਜਿਹੜਾ ਕਲਰ ਹੈ ਉਹ ਚੇਂਜ ਹੋ ਜਾਂਦਾ, ਯਾਨੀ ਕਿ ਉਹਦਾ ਜਿੱਦਾਂ ਆਪਾਂ ਨੂੰ ਐਂ ਲੱਗੂ ਪਾਣੀ ਦੇ ਵਿੱਚ ਆਪਾਂ ਹਲਦੀ ਘੋਲੀ ਆ, ਜਾਂ ਫਿਰ ਉਹਦਾ ਸੰਤਰੀ ਜਿਹਾ ਕਲਰ ਆਪਾਂ ਨੂੰ ਨਜ਼ਰ ਆਊਗਾ। ਤਾਂ ਉੱਥੋਂ ਤੁਸੀਂ ਸਮਝ ਸਕਦੇ ਜਿਹੜਾ ਆਪਣੇ ਟਰੈਕਟਰ ਦਾ ਜਿਹੜਾ coolant ਹੈ ਉਹ ਖਰਾਬ ਹੋ ਚੁੱਕਾ ਅਤੇ ਆਪਾਂ ਨੂੰ ਚੇਂਜ ਕਰਨ ਦੀ ਜ਼ਰੂਰਤ ਆ। ਸੋ ਚੇਂਜ ਕਰਨ ਤੋਂ ਪਹਿਲਾਂ ਕਿਸਾਨ ਭਰਾਵੋ, ਜਿੱਦਾਂ ਤੁਸੀਂ ਸਕਰੀਨ 'ਤੇ ਆਪਾਂ ਦੇਖ ਹੀ ਰਹੇ ਬਈ ਇੱਕ ਆਹ ਬਾਕਸ ਵੀ ਨਾਲ ਦਿੱਤਾ ਹੁੰਦਾ, ਇਹਦੇ ਵਿੱਚ ਆਪਾਂ ਨੂੰ ਜਿਹੜਾ coolant ਆ ਉਹ ਵੀ ਆਪਾਂ ਨੂੰ ਦੋ ਸੌ ਕੁ ਐਮ ਐਲ ਜ਼ਰੂਰ ਪਾਉਣਾ ਚਾਹੀਦਾ, ਕਿ ਕਈ ਵਾਰ ਆਪਾਂ ਇਹ ਇਹਦਾ ਆਪਾਂ ਪਾਣੀ ਜਾਂ ਮਿਕਸ ਕਰਕੇ ਵਿੱਚ ਪਾ ਸਕਦੇ ਹਾਂ ਅਤੇ ਆਪਾਂ ਜਿਹੜਾ ਡਾਇਰੈਕਟ ਵੀ ਦੋ ਸੌ ਕੁ ਐਮ ਐਲ ਜਿਵੇਂ ਆਪਾਂ ਪਾ ਰਹੇ ਹਾਂ, ਤਾਂ ਤੁਸੀਂ ਦੇਖ ਸਕਦੇ ਇੱਦਾਂ ਵੀ ਤੁਸੀਂ ਜਿਹੜਾ ਦੋ ਸੌ ਐਮ ਐਲ ਪਾ ਸਕਦੇ, ਦੋ ਸੌ ਕੁ ਐਮ ਐਲ ਜਾਂ ਢਾਈ ਸੌ ਐਮ ਐਲ ਤੱਕ ਆਪਾਂ ਜਿਹੜਾ ਇਹਦੇ ਵਿੱਚ ਵੀ ਪਾਉਣਾ ਡਾਇਰੈਕਟ, ਅਤੇ ਬਾਕੀ ਜਿਹੜਾ ਆਪਾਂ ਪਾਣੀ ਪਾ ਕੇ ਅਤੇ ਇਹਨੂੰ ਜਿਹੜਾ ਉਹ ਫੁੱਲ ਤੱਕ ਕਰ ਦੇਣਾ। ਮਿਨੀਮਮ ਅਤੇ ਮੈਕਸੀਮਮ ਦੇ ਉੱਪਰ ਲਿਖਿਆ ਹੁੰਦਾ, ਤਾਂ ਉੱਥੋਂ ਤੱਕ ਆਪਾਂ ਇਹਨੂੰ ਫੁੱਲ ਕਰ ਦੇਣਾ, ਪੂਰਾ ਢੱਕਣ ਤੱਕ ਨਹੀਂ ਭਰਨਾ, ਸਾਈਡ 'ਤੇ ਲਿਖਿਆ ਹੁੰਦਾ ਕੁਝ ਇਹਦਾ ਆਪਾਂ ਹਿੱਸਾ ਰਹਿਣ ਵੀ ਦੇਣਾ ਹੁੰਦਾ ਤਾਂ ਕਿ ਇਹਦੇ ਵਿੱਚ ਜਿਹੜਾ ਰੈਡੀਏਟਰ ਤੋਂ ਜਿਹੜਾ ਪ੍ਰੈਸ਼ਰ ਦੇ ਨਾਲ ਵਾਪਸੀ ਜਾਂ ਖਿੱਚਣਾ ਹੁੰਦਾ, ਉਹ ਜਿਹੜੀ ਇਹਦੇ ਵਿੱਚ ਥੋੜ੍ਹੀ ਜਿਹੀ ਸਪੇਸ ਬਣੀ ਰਹੇ। ਤਾਂ ਸਭ ਤੋਂ ਪਹਿਲਾਂ ਜੇਕਰ ਬੱਲਾਂ ਆਪਾਂ ਦੇਖੋ, ਜਿਵੇਂ ਆਪਾਂ ਇਹਦੇ ਵਿੱਚ ਤਿੰਨ ਤੋਂ ਚਾਰ ਲੀਟਰ ਪਾਣੀ ਦੇ ਵਿੱਚ ਪਹਿਲਾਂ ਹੀ ਜਿਹੜਾ coolant ਹੈ ਇੱਕ ਲੀਟਰ ਆਪਾਂ ਘੋਲ ਕੇ ਰੱਖਿਆ ਆ, ਇਹਨੂੰ ਆਪਾਂ ਬਾਅਦ ਦੇ ਵਿੱਚ ਪਾਉਣਾ। ਤੁਸੀਂ ਜਿਵੇਂ ਦੇਖੋ ਦੇਖ ਸਕਦੇ ਪਏ, ਇਹਨੂੰ ਪਾਉਣ ਤੋਂ ਪਹਿਲਾਂ ਆਪਾਂ ਕਰਨਾ ਬਈ ਪਹਿਲਾਂ ਤਾਂ ਉਹ ਜਿਹੜਾ ਪੁਰਾਣਾ coolant ਹੁੰਦਾ, ਪਾਣੀ ਹੁੰਦਾ, ਉਹਨੂੰ ਆਪਾਂ ਵਾਸ਼ ਕਰ ਦੇਣਾ, ਯਾਨੀ ਕਿ ਉਹ ਜਿਹੜਾ ਨਟ ਥੱਲਿਓਂ ਪਾਈਪ ਤੋਂ ਖੋਲ੍ਹ ਕੇ ਆਪਾਂ ਸਾਰਾ ਬਾਹਰ ਕੱਢ ਦੇਣਾ। ਉਸ ਤੋਂ ਬਾਅਦ ਉੱਪਰੋਂ ਆਪਾਂ ਜਿਹੜਾ ਪਾਣੀ ਜਿਹੜਾ ਸਾਫ਼ ਪਾਣੀ ਪਾਈ ਜਾਣਾ ਅਤੇ ਸਾਫ਼ ਪਾਣੀ ਪਾਉ ਓਨੇ ਟਾਈਮ ਤੱਕ ਪਾਈ ਜਾਣਾ ਜਿੰਨੇ ਟਾਈਮ ਤੱਕ ਉਹਦੇ ਵਿੱਚੋਂ ਜਿਹੜਾ ਗੰਦਗੀ ਬਾਹਰ ਨਹੀਂ ਨਿਕਲਦੀ ਜਾਂ ਫਿਰ ਚਿੱਟਾ ਪਾਣੀ ਆਪਾਂ ਨੂੰ ਨਜ਼ਰ ਨਹੀਂ ਆਉਂਦਾ। ਤਾਂ ਉਹ ਤੋਂ ਜਦੋਂ ਆਪਾਂ ਨੂੰ ਚਿੱਟਾ ਸਾਫ਼ ਪਾਣੀ ਥੱਲਿਓਂ ਦੀ ਨਿਕਲਣਾ ਸ਼ੁਰੂ ਹੋ ਜੇ, ਤਾਂ ਉਦੋਂ ਆਪਾਂ ਜਿਹੜਾ ਉਹ ਨਟ ਕੱਸ ਦੇਣਾ, ਪਾਈਪ ਨੂੰ ਟਾਈਟ ਕਰਕੇ ਅਤੇ ਰੈਡੀਏਟਰ ਨੂੰ ਫੁੱਲ ਕਰ ਦੇਣਾ ਪਾਣੀ ਦੇ ਨਾਲ, ਇਕੱਲੇ ਪਾਣੀ ਦੇ ਨਾਲ। ਉਸ ਤੋਂ ਬਾਅਦ ਆਪਾਂ ਟਰੈਕਟਰ ਨੂੰ ਸਟਾਰਟ ਕਰਨਾ ਪੰਜ ਤੋਂ ਸੱਤ ਮਿੰਟ। ਉਸ ਤੋਂ ਬਾਅਦ ਦੁਬਾਰਾ ਫਿਰ ਉਹੀ ਆਪਾਂ ਪਾਈਪ ਜਿਹੜਾ ਰੈਡੀਏਟਰ ਦਾ ਸਾਰਾ ਪਾਣੀ ਫੇਰ ਆਪਾਂ ਦੁਬਾਰਾ ਬਾਹਰ ਕੱਢ ਦੇਣਾ ਅਤੇ ਉੱਪਰੋਂ ਫੇਰ ਆਪਾਂ ਜਿਹੜਾ ਸਾਫ਼ ਪਾਣੀ ਪਾਈ ਜਾਣਾ। ਤਾਂ ਇਹ ਆਪਾਂ ਓਨੇ ਟਾਈਮ ਤੱਕ ਕੀਤੀ ਜਾਣਾ ਜਿੰਨੇ ਟਾਈਮ ਤੱਕ ਆਪਣਾ ਜਿਹੜਾ ਪੂਰਾ ਰੈਡੀਏਟਰ ਸਾਫ਼ ਨਹੀਂ ਹੁੰਦਾ, ਉਹਦੇ ਵਿੱਚੋਂ ਜੰਗ ਵਗੈਰਾ ਜਿਹੜਾ ਬਾਹਰ ਰਸਟ ਜਿਹੜੀ ਹੁੰਦੀ ਉਹ ਬਾਹਰ ਨਹੀਂ ਨਿਕਲ ਜਾਂਦੀ। ਅਤੇ ਇਹਨੂੰ ਆਪਾਂ ਤਿੰਨ ਤੋਂ ਚਾਰ ਵਾਰ ਇਸ ਤਰੀਕੇ ਨਾਲ ਜਿਹੜਾ ਪਾਣੀ ਆਪਾਂ ਉਹ ਵਾਸ਼ ਆਫ ਕਰਦੇ ਰਹਿਣਾ। ਦੋ ਤਿੰਨ ਵਾਰ ਆਪਾਂ ਟਰੈਕਟਰ ਚਲਾ ਕੇ ਫੁੱਲ ਜਿਹੜਾ ਖਾਲੀ ਨਹੀਂ ਆਪਾਂ ਟਰੈਕਟਰ ਨੂੰ ਚਲਾਉਣਾ, ਰੈਡੀਏਟਰ 'ਚੋਂ ਪਾਣੀ ਕੱਢਿਆ ਹੋਵੇ ਤਾਂ ਆਪਾਂ ਟਰੈਕਟਰ ਦਾ ਸਲਫ ਮਾਰ ਦਈਏ, ਇਹਦੇ ਨਾਲ ਆਪਣੇ ਇੰਜਣ ਦਾ ਨੁਕਸਾਨ ਹੋ ਸਕਦਾ। ਅਤੇ ਆਪਾਂ ਨੂੰ ਹਮੇਸ਼ਾ ਕੋਸ਼ਿਸ਼ ਕਰੋ ਕਿ ਰੈਡੀਏਟਰ ਨੂੰ ਪਾਣੀ ਨਾਲ ਭਰ ਕੇ ਅਤੇ ਉਸ ਤੋਂ ਬਾਅਦ ਹੀ ਟਰੈਕਟਰ ਨੂੰ ਸਟਾਰਟ ਕਰਨਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਜਿੱਦਾਂ ਆਪਾਂ ਘੋਲਿਆ ਆ ਇੱਕ ਲੀਟਰ ਘੋਲ ਕੇ, ਤਾਂ ਆਪਾਂ ਟਰੈਕਟਰ ਦੇ ਦੋ ਲੀਟਰ ਆਪਾਂ ਨੂੰ ਘੱਟੋ ਘੱਟ ਪਾਉਣਾ ਹੀ ਚਾਹੀਦਾ। ਜੇਕਰ ਤੁਸੀਂ ਦੋ ਲੀਟਰ ਨਹੀਂ ਪਾ ਸਕਦੇ ਤਾਂ ਇੱਕ ਲੀਟਰ ਜਿਹੜਾ coolant ਜ਼ਰੂਰ ਪਾਉਣਾ ਚਾਹੀਦਾ ਆਪਾਂ ਨੂੰ। ਇੱਕ ਲੀਟਰ ਤੁਸੀਂ ਤਿੰਨ ਤੋਂ ਚਾਰ ਲੀਟਰ ਪਾਣੀ 'ਚ ਪਾ ਕੇ ਅਤੇ ਇੱਦਾਂ ਤੁਸੀਂ ਜਿਹੜਾ ਇਹਦੇ ਰੈਡੀਏਟਰ ਦੇ ਵਿੱਚ ਪਾ ਸਕਦੇ ਜੇ, ਅਤੇ ਬਚਿਆ ਜਿਹੜਾ ਬਚ ਜਾਂਦਾ ਉਹਦੇ ਵਿੱਚ ਬਾਕੀ ਆਪਾਂ ਜਿਹੜਾ ਸਾਫ਼ ਪਾਣੀ ਪਾ ਕੇ ਇਹਨੂੰ ਫੁੱਲ ਕਰ ਸਕਦੇ ਹਾਂ। ਫੁੱਲ ਕਰਨ ਤੋਂ ਬਾਅਦ ਆਪਾਂ ਜਿਹੜਾ ਟਰੈਕਟਰ ਨੂੰ ਸਟਾਰਟ ਕਰ ਦੇਣਾ ਅਤੇ ਟਰੈਕਟਰ ਨੂੰ ਸਟਾਰਟ ਕਰਨ ਤੋਂ ਪੰਜ ਤੋਂ ਚਾਰ ਮਿੰਟ ਆਪਾਂ ਸਟਾਰਟ ਰਹਿਣ ਦੇਣਾ, ਤਾਂ ਜਿੰਨਾ ਇਹਦੇ ਵਿੱਚੋਂ ਬਾਕੀ ਘੱਟ ਜਾਂਦਾ ਫੇਰ ਇੱਕ ਵਾਰ, ਕਿਉਂਕਿ ਜਿਹੜਾ ਇਹ coolant ਜਾਂ ਪਾਣੀ ਹੁੰਦਾ ਉਹ ਹੈੱਡ ਦੇ ਵਿੱਚ ਵੀ ਜਾਂਦਾ, ਤਾਂ ਉਹਦੇ ਕਰਕੇ ਇਹਦੇ ਵਿੱਚੋਂ ਘੱਟ ਜੂਗਾ। ਉਸ ਤੋਂ ਬਾਅਦ ਫਿਰ ਆਪਾਂ ਦੁਬਾਰਾ ਇਹ 'ਚ ਪਾਣੀ ਪਾ ਕੇ ਇਹਨੂੰ ਫੁੱਲ ਕਰ ਦੇਣਾ। ਤਾਂ ਇਹ ਤਰੀਕਾ ਸੀ coolant, ਬਿਲਕੁਲ ਸਹੀ ਤਰੀਕਾ ਕਿ ਆਪਾਂ ਪਾਣੀ 'ਚ ਇਹਨੂੰ ਮਿਕਸ ਕਰਕੇ ਬਾਹਰੋਂ ਹੀ ਆਪਾਂ ਪਾਈਏ ਅਤੇ ਬਿਲਕੁਲ ਵਧੀਆ ਤਰੀਕੇ ਨਾਲ ਆਪਾਂ ਜਿਹੜਾ coolant ਵਿੱਚ ਪਾ ਸਕਦੇ ਹਾਂ। ਸੋ ਬਾਕੀ ਰੇਟ ਦੀ ਗੱਲ ਕਰੀਏ ਤਾਂ ਆਪਾਂ ਨੂੰ ਡੇਢ ਕੁ ਸੌ ਰੁਪਏ ਤੋਂ ਲੈ ਕੇ ਦੋ ਸੌ ਰੁਪਏ ਤੱਕ ਜਿਹੜਾ ਆਪਾਂ ਨੂੰ coolant ਦਾ ਰੇਟ ਪੈ ਜਾਂਦਾ ਇੱਕ ਲੀਟਰ ਦਾ। ਅਤੇ ਦੋ ਲੀਟਰ ਆਪਾਂ ਨੂੰ ਇੱਕ ਜਾਂ ਦੋ ਲੀਟਰ ਜ਼ਰੂਰ ਪਾਉਣਾ ਚਾਹੀਦਾ। ਜੇਕਰ ਤੁਸੀਂ ਦੋ ਪਾਓ ਤਾਂ ਬਹੁਤ ਵਧੀਆ ਗੱਲ, ਇਹਦੇ ਨਾਲ ਕੀ ਹੋਊਗਾ, ਆਪਣਾ ਰੈਡੀਏਟਰ ਦੇ ਵਿੱਚ ਜੰਗ ਨਹੀਂ ਲੱਗਦੀ, ਇੱਕ ਜਿਹੜਾ ਆਪਣਾ ਟਰੈਕਟਰ ਆ ਉਹ ਓਵਰਹੀਟ ਹੋਣ ਤੋਂ ਬਚਦਾ। ਤਾਂ ਇਹ ਆਪਾਂ ਨੂੰ ਜਿਹੜਾ ਫਾਇਦਾ ਇਹ coolant ਪਾਉਣ ਦਾ ਦੇਖਣ ਨੂੰ ਮਿਲ ਜਾਂਦਾ, ਕੋਈ ਬਹੁਤਾ ਮਹਿੰਗਾ ਹੈਗਾ ਹੈ ਨਹੀਂ ਗਾ। ਤਾਂ ਬਿਲਕੁਲ ਇਸ ਤਰੀਕੇ ਨਾਲ ਆਪਾਂ ਜਿਹੜਾ coolant ਪਾ ਕੇ ਅਤੇ ਆਪਣੇ ਟਰੈਕਟਰ ਦੇ ਜਿਹੜੇ ਇੰਜਨ ਦੀ ਉਹਦੀ ਉਹਦੀ ਲਾਈਫ ਵਧਾ ਸਕਦੇ ਹਾਂ, ਕਿਉਂਕਿ ਰੈਡੀਏਟਰ ਵੀ ਨਹੀਂ ਖਰਾਬ ਹੁੰਦਾ। ਜੇਕਰ ਜੰਗ ਲੱਗੂ ਰੈਡੀਏਟਰ ਦਾ ਖਰਚਾ ਵੀ ਆਪਾਂ ਨੂੰ ਪਊਗਾ ਅਤੇ ਟਰੈਕਟਰ ਜਿਹੜਾ ਓਵਰਹੀਟ ਹੋਣ ਦਾ ਵੀ ਆਪਾਂ ਨੂੰ ਡਰ ਰਹਿੰਦਾ। ਇਹਨਾਂ ਚੀਜ਼ਾਂ ਦਾ ਧਿਆਨ ਰੱਖ ਕੇ ਆਪਾਂ ਨੂੰ ਜਿਹੜਾ coolant ਆਪਾਂ ਚੇਂਜ ਕਰ ਸਕਦੇ ਹਾਂ। ਸੋ ਵੈਸੇ ਤਾਂ ਟਰੈਕ coolant ਜਿਹੜਾ ਹੁੰਦਾ ਲਗਭਗ ਦੋ ਕੁ ਸਾਲ ਤੱਕ ਜਿਹੜਾ coolant ਨਹੀਂ ਖਰਾਬ ਹੁੰਦਾ। ਬਾਕੀ ਟਰੈਕਟਰ ਦੀ ਚਲਾਈ 'ਤੇ ਵੀ ਹੋ ਜਾਂਦਾ ਵੀ ਟਰੈਕਟਰ ਦੀ ਚਲਾਈ ਕਿੰਨੀ, ਆਪਾਂ coolant ਕਿੰਨਾ ਪਾਇਆ, ਤਾਂ ਉਸ ਦੀ ਚੀਜ਼ ਨਾਲ ਵੀ ਆਪਾਂ ਨੂੰ ਦੇਖਣ ਨੂੰ ਮਿਲ ਜਾਂਦਾ। ਬਾਕੀ ਤੁਸੀਂ ਇਹ ਨਹੀਂ ਦੇਖਣਾ ਵੀ ਟਰੈਕਟਰ ਚੱਲਿਆ ਜਾਂ ਨਹੀਂ ਚੱਲਿਆ, ਕਿੰਨਾ ਚੱਲਿਆ। ਤੁਸੀਂ ਦੇਖਣਾ ਵੀ ਰੈਡੀਏਟਰ ਦੇ ਵਿੱਚ ਜਿਹੜਾ coolant ਦਾ ਕਲਰ ਚੇਂਜ ਹੋ ਚੁੱਕਾ। ਜੇਕਰ ਸੰਤਰੀ ਜਿਹਾ ਕਲਰ ਆਉਂਦਾ ਤਾਂ ਤੁਸੀਂ coolant ਚੇਂਜ ਕਰ ਹੀ ਦੇਣਾ, ਕਿਉਂਕਿ ਬਹੁਤ ਆਪਾਂ ਨੂੰ ਇਹ ਮਹਿੰਗਾ ਨਹੀਂ ਪੈਂਦਾ, ਡੇਢ ਦੋ ਸੌ ਰੁਪਏ ਦੀ ਚੀਜ਼ ਹੁੰਦੀ ਆ। ਤਾਂ ਇਹਦੇ ਨਾਲ ਆਪਣੇ ਜਿਹੜੇ ਟਰੈਕਟਰ ਦੀ ਲਾਈਫ ਆ ਜਿਹੜੀ ਵਧੀ ਰਹਿੰਦੀ ਆ। ਤਾਂ ਇਸ ਚੀਜ਼ ਨੂੰ ਆਪਾਂ ਗੌਰ ਰੱਖਣਾ ਤਾਂ ਕਿ ਆਪਣਾ ਟਰੈਕਟਰ ਕਿਤੇ ਜਿਹੜਾ ਸੀਜ ਵਗੈਰਾ ਨਾ ਮਾਰੇ।